ਕਲਗੀਧਰ ਪਾਤਸ਼ਾਹ ਨੇ ਆਪਣੇ ਖਾਲਸੇ ਨੂੰ ਇੱਕ ਵੱਖਰੀ ਹੀ ਤਾਕਤ ਦਿੱਤੀ ਹੈ, ਖੰਡੇ ਬਾਟੇ ਦਾ ਅੰਮ੍ਰਿਤ। ਜੋ ਇਸ ਅੰਮ੍ਰਿਤ ਨੂੰ ਇੱਕ ਵਾਰ ਛਕ ਲੈਂਦਾ ਹੈ, ਇਹ ਅੰਮ੍ਰਿਤ ਰੋਮ ਰੋਮ ਦੇ ਵਿੱਚ ਰਚ ਜਾਂਦਾ ਹੈ ਤੇ ਗੁਰੂ ਦਾ ਥਾਪੜਾ ਹੀ ਸਿੰਘਾਂ ਨੂੰ ਵੱਡੀਆਂ ਵੱਡੀਆਂ ਤਾਕਤਾਂ ਦੇ ਨਾਲ ਟੱਕਰ ਲੈਣ ਦਾ ਹੌਸਲਾ ਦੇ ਦਿੰਦਾ ਹੈ। ਔਖੇ ਸਮੇਂ ਦੇ ਵਿੱਚ ਇਨਸਾਨ ਦੀ ਤਾਕਤ ਨਹੀਂ, ਛਕਿਆ ਹੋਇਆ ਅੰਮ੍ਰਿਤ ਹੀ ਕੰਮ ਕਰਦਾ ਹੈ। ਪਰ ਸ਼ਰਤ ਇਹ ਹੈ ਕਿ ਗੁਰਸਿੱਖ ਰਹਿਤ ਵਾਲਾ ਹੋਵੇ ਤੇ ਉਹ ਮਛਲਿਆਂ ਹਾਥੀਆਂ ਨਾਲ ਇਕੱਲਾ ਹੀ ਭਿੜ ਸਕਦਾ ਹੈ। ਅਜਿਹੀ ਇੱਕ ਅਨੋਖੀ ਘਟਨਾ ਅਸਾਮ ਦੇ ਵਿੱਚ ਹੋਈ, ਜਦੋਂ ਅਸਾਮ ਦੇ ਇੱਕ ਇਲਾਕੇ ਨੇ ਸਿੱਖ ਨੌਜਵਾਨ ਦਾ ਜੀਣਾ ਹਰਾਮ ਕਰਕੇ ਰੱਖਿਆ ਹੋਇਆ ਸੀ। ਫਿਰ ਗੁਰੂ ਦੀ ਐਸੀ ਕਿਰਪਾ ਹੋਈ ਕਿ ਅਸਾਮ ਦਾ ਉਹ ਇਲਾਕਾ ਅੱਜ ਉਸ ਸਿੱਖ ਨੌਜਵਾਨ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ ਅਤੇ ਇੱਕ ਪੂਰੀ ਲਿੰਕ ਰੋਡ ਦਾ ਨਾਮ ਉਸ ਸਿੱਖ ਨੌਜਵਾਨ ਦੇ ਨਾਂ ਦੇ ਉੱਤੇ ਰੱਖ ਦਿੱਤਾ ਗਿਆ। ਆਓ ਇਸ ਵੀਡੀਓ ਵਿੱਚ ਜਾਣਦੇ ਹਾਂ, ਅਜਿਹਾ ਉਸ ਸਿੱਖ ਨੌਜਵਾਨ ਨੇ ਕੀ ਕੀਤਾ, ਜਿਸ ਦੀ ਵਜ੍ਹਾ ਨਾਲ ਅਸਾਮ ਸਰਕਾਰ ਨੇ ਇੱਕ ਲਿੰਕ ਰੋਡ ਦਾ ਨਾਂ ਹੀ ਉਸ ਸਿੱਖ ਨੌਜਵਾਨ ਦੇ ਨਾਮ ਦੇ ਉੱਤੇ ਰੱਖ ਦਿੱਤਾ। ਇਹ ਗੱਲ ਹੈ 1996 ਦੀ, ਜਦੋਂ ਬੰਗਾਲ ਦੇ ਕੋਲਕਾਤਾ ਵਿੱਚ ਇੱਕ ਸਿੱਖ ਨੌਜਵਾਨ ਨਾਲ ਇਹ ਸਾਰੀ ਘਟਨਾ ਵਾਪਰੀ। ਬਲਕਾਰ ਸਿੰਘ ਦੇ ਪਿਤਾ ਸੁਰਿੰਦਰ ਸਿੰਘ ਦਾ ਪਿਛੋਕੜ ਬਠਿੰਡੇ ਤੋਂ ਸੀ। ਪਿਛਲੇ 30 ਸਾਲ ਤੋਂ ਸੁਰਿੰਦਰ ਸਿੰਘ ਦੀ ਡਿਊਟੀ ਇੱਥੇ ਕੋਲਕਾਤੇ ਵਿੱਚ ਹੀ ਰਹੀ ਤੇ ਬੱਚੇ ਵੀ ਇੱਥੇ ਹੀ ਪੜ੍ਹਾਈ ਲਿਖਾਈ ਕਰਕੇ ਵੱਡੇ ਹੋਏ। ਸਾਰਾ ਪਰਿਵਾਰ ਕੋਲਕਾਤੇ ਦੇ ਵਿੱਚ ਹੀ ਰਹਿੰਦਾ ਸੀ ਤੇ ਸੁਰਿੰਦਰ ਸਿੰਘ ਨੇ ਪੰਜਾਬ ਛੱਡ ਕੇ ਕੋਲਕਾਤਾ ਵਿੱਚ ਹੀ ਰਹਿਣ ਦਾ ਫੈਸਲਾ ਕੀਤਾ ਤੇ ਉੱਥੇ ਹੀ ਆਪਣਾ ਮਕਾਨ ਬਣਾ ਲਿਆ। ਸੁਰਿੰਦਰ ਸਿੰਘ ਦਾ ਬੇਟਾ ਬਲਕਾਰ ਸਿੰਘ, ਜਿਸ ਨੇ ਬੈਂਕ ਦੇ ਫਾਰਮ ਭਰੇ ਤੇ ਬੈਂਕ ਵਿੱਚ ਨੌਕਰੀ ਮਿਲ ਗਈ। ਬਲਕਾਰ ਸਿੰਘ ਦੀ ਪਹਿਲੀ ਪੋਸਟਿੰਗ ਅਸਾਮ ਦੇ ਵਿੱਚ ਹੋਈ। ਬਲਕਾਰ ਸਿੰਘ ਸਰੀਰ ਦਾ ਕਮਜ਼ੋਰ ਸੀ, ਪਰ ਸਿੱਖੀ ਦੇ ਨਾਲ ਉਸ ਦਾ ਪੂਰਾ ਪਿਆਰ ਸੀ। ਬਾਣੀ ਵੱਲ ਜ਼ਿਆਦਾ ਧਿਆਨ ਰੱਖਦਾ ਸੀ। ਸੋ ਬਲਕਾਰ ਸਿੰਘ ਨੂੰ ਨੌਕਰੀ ਮਿਲੀ ਤਾਂ ਬਿਨਾਂ ਦੇਰੀ ਕੀਤੇ ਮਾਰਚ 1996 ਵਿੱਚ ਉਹ ਅਸਾਮ ਚਲਾ ਗਿਆ। ਰਹਿਣ ਦਾ ਇੰਤਜ਼ਾਮ ਵੀ ਅਸਾਮ ਜਾ ਕੇ ਹੀ ਕਰਨਾ ਪੈਣਾ ਸੀ। ਸ਼ਹਿਰ ਤੋਂ ਬਾਹਰ ਇੱਕ ਬੈਂਕ ਸੀ, ਉੱਥੇ ਹੀ ਡਿਊਟੀ ਕਰਨੀ ਸੀ। ਬੈਂਕ ਦੇ ਬਾਕੀ ਕਰਮਚਾਰੀ ਸਾਰੇ ਦੇ ਸਾਰੇ ਅਸਾਮ ਦੇ ਰਹਿਣੇ ਵਾਲੇ ਸਨ। ਬਲਕਾਰ ਸਿੰਘ ਬੈਂਕ ਦੇ ਲਾਗੇ ਹੀ ਕਮਰਾ ਲੈ ਕੇ ਉੱਥੇ ਰਹਿਣ ਲੱਗਾ। ਬਲਕਾਰ ਸਿੰਘ ਨੇ ਅਸਾਮ ਦੇ ਲੋਕਾਂ ਦੇ ਨਾਲ ਹੀ ਰਹਿਣ ਦਾ ਇੰਤਜ਼ਾਮ ਕੀਤਾ। ਪਰ ਬਲਕਾਰ ਸਿੰਘ ਨੂੰ ਲੱਗਦਾ ਸੀ ਕਿ ਉਸ ਦੇ ਨਾਲ ਦੇ ਬੰਦੇ ਕੰਮ ਕਰਨੇ ਵਾਲੇ ਠੀਕ ਨਹੀਂ ਹਨ, ਕਿਉਂਕਿ ਬਲਕਾਰ ਦੇ ਨਾਲ ਵਾਲੇ ਹਰ ਰੋਜ਼ ਬੱਕਰਾ ਤੇ ਮੁਰਗਾ ਹੀ ਖਾਂਦੇ ਸੀ ਤੇ ਬਲਕਾਰ ਸਿੰਘ ਗੁਰੂ ਦਾ ਸਿੱਖ ਸੀ, ਉਹ ਮੀਟ ਸ਼ਰਾਬ ਦੇ ਲਾਗੇ ਵੀ ਨਹੀਂ ਜਾਂਦਾ ਸੀ। ਬਲਕਾਰ ਸਿੰਘ ਬੈਂਕ ਦੇ ਵਿੱਚ ਵੀ ਪਰੇਸ਼ਾਨ ਰਹਿਣ ਲੱਗਿਆ, ਕਿਉਂਕਿ ਜੋ ਨਾਲ ਦੇ ਲੋਕ ਸੀ ਉਹ ਉਸ ਨੂੰ ਬੈਂਕ ਵਿੱਚ ਵੀ ਤੰਗ ਕਰਦੇ ਸਨ। ਫਿਰ ਅੱਕ ਕੇ ਬਲਕਾਰ ਸਿੰਘ ਨੇ ਆਪਣਾ ਕਮਰਾ ਅਲੱਗ ਕਰ ਲਿਆ ਤੇ ਬੇਨਤੀ ਚੌਪਈ ਦਾ ਪਾਠ ਉਸ ਦੇ ਮੂੰਹ ਤੇ ਚੜ੍ਹਿਆ ਹੋਇਆ ਸੀ। ਉਹ ਹਰਦਮ ਬੇਨਤੀ ਚੌਪਈ ਦਾ ਪਾਠ ਕਰਦਾ ਰਹਿੰਦਾ ਹੁੰਦਾ ਸੀ। ਉਹ ਪੂਰੀ ਲਗਨ ਅਤੇ ਇਮਾਨਦਾਰੀ ਨਾਲ ਆਪਣਾ ਕੰਮ ਕਰਦਾ ਸੀ। ਬਲਕਾਰ ਸਿੰਘ ਦੱਸਦਾ ਸੀ ਕਿ ਕੰਮ ਕਰਨੇ ਵਾਲੇ ਲੋਕ ਤਾਂ ਮੈਨੂੰ ਤੰਗ ਕਰਦੇ ਹੀ ਸੀ, ਪੂਰੇ ਦਾ ਪੂਰਾ ਇਲਾਕਾ ਹੀ ਸਰਦਾਰ ਨੂੰ ਦੇਖ ਕੇ ਖੁਸ਼ ਨਹੀਂ ਸੀ। ਬਲਕਾਰ ਸਿੰਘ ਨੇ ਦੱਸਿਆ ਕਿ ਇਲਾਕੇ ਦੇ ਵਿੱਚ ਇੱਕ ਮੇਲਾ ਲੱਗਦਾ ਹੈ, ਜਿਸ ਨੂੰ ਹਾਥੀਆਂ ਦਾ ਮੇਲਾ ਕਿਹਾ ਜਾਂਦਾ ਹੈ। ਉਹ ਮੇਲਾ ਸ਼ੁਰੂ ਹੋ ਗਿਆ। ਉੱਥੇ ਮੇਲਾ ਹਰ ਸਾਲ ਜਨਵਰੀ ਦੇ ਮਹੀਨੇ ਮੰਦਰ ਵਿੱਚ ਲਗਾਇਆ ਜਾਂਦਾ ਹੈ, ਜਿੱਥੇ ਹਜ਼ਾਰਾਂ ਹਾਥੀ ਆਉਂਦੇ ਨੇ ਤੇ ਹਾਥੀਆਂ ਨੂੰ ਸ਼ਰਾਬ ਪਿਲਾਉਣਾ ਉਸ ਮੰਦਰ ਦੀ ਮਰਿਆਦਾ ਹੈ। ਬਲਕਾਰ ਸਿੰਘ ਆਪਣੀ ਬੈਂਕ ਦੇ ਵੱਲੋਂ ਉਸ ਮੇਲੇ ਵਿੱਚ ਗਿਆ। ਉਸ ਦੀ ਡਿਊਟੀ ਮੇਲੇ ਵਿੱਚ ਲੱਗੀ ਹੋਈ ਸੀ। ਉਸ ਮੇਲੇ ਵਿੱਚ ਕਿਹੜੀ ਘਟਨਾ ਵਰਤਣੀ ਸੀ, ਇਹ ਕਿਸੇ ਦੇ ਦਿਲ ਦਿਮਾਗ ਦੇ ਵਿੱਚ ਵੀ ਨਹੀਂ ਸੀ। ਬਲਕਾਰ ਸਿੰਘ ਦੇ ਨਾਲ ਦੇ ਸਾਥੀਆਂ ਦੇ ਦਿਮਾਗ ਦੇ ਵਿੱਚ ਹੋਰ ਹੀ ਕੋਈ ਖੇਲ ਚੱਲ ਰਹੀ ਸੀ। ਉੱਥੇ ਇੱਕ 50 ਹਾਥੀਆਂ ਦਾ ਝੁੰਡ ਆਇਆ ਹੋਇਆ ਸੀ, ਜਿਸ ਵਿੱਚੋਂ ਇੱਕ ਹਾਥੀ ਪਾਗਲ ਹੋ ਗਿਆ। ਉਸ ਪਾਗਲ ਹਾਥੀ ਨੇ ਸਾਰੇ ਪਾਸੇ ਭੜਥੂ ਪਾ ਦਿੱਤਾ ਤੇ ਉਹ ਬੇਕਾਬੂ ਹੋ ਗਿਆ। ਉਹ ਪਾਗਲ ਹਾਥੀ ਲੋਕਾਂ ਨੂੰ ਚੱਕ-ਚੱਕ ਕੇ ਮਾਰਨ ਲੱਗਿਆ ਤੇ ਗੱਡੀਆਂ ਨੂੰ ਪੈਰਾਂ ਥੱਲੇ ਲੈ ਕੇ ਤੋੜਨ ਲੱਗਿਆ। ਕਾਫੀ ਨੁਕਸਾਨ ਕਰ ਚੁੱਕਾ ਸੀ ਉਹ ਪਾਗਲ ਹਾਥੀ। ਕਈ ਲੋਕਾਂ ਦੀਆਂ ਮੌਤਾਂ ਹੋ ਗਈਆਂ। ਦੱਸਿਆ ਜਾਂਦਾ ਹੈ ਕਿ ਇਹ ਮੇਲਾ ਹਰ ਸਾਲ ਲੱਗਦਾ ਹੈ। ਹਰ ਸਾਲ ਕੋਈ ਨਾ ਕੋਈ ਹਾਥੀ ਪਾਗਲ ਹੁੰਦਾ ਹੈ, ਪਰ ਸਰਕਾਰ ਇਸ ਮੇਲੇ ਨੂੰ ਰੋਕਣ ਲਈ ਕੁਝ ਵੀ ਨਹੀਂ ਕਰਦੀ। ਸਰਕਾਰ ਨੂੰ ਲੋਕਾਂ ਦੀਆਂ ਜਾਨਾਂ ਦੀ ਕੋਈ ਪਰਵਾਹ ਨਹੀਂ ਹੈ। ਬਲਕਾਰ ਸਿੰਘ ਦੇ ਨਾਲ ਦੇ ਕਰਮਚਾਰੀਆਂ ਨੇ ਬਲਕਾਰ ਸਿੰਘ ਨੂੰ ਕਿਹਾ ਕਿ ਤੇਰੀ ਡਿਊਟੀ ਹੈ ਇਸ ਹਾਥੀ ਨੂੰ ਰੋਕਣ ਦੀ। ਸਰਕਾਰ ਨੇ ਤੈਨੂੰ ਇੱਥੇ ਇਸੇ ਲਈ ਭੇਜਿਆ ਹੈ ਕਿ ਤੂੰ ਮੇਲੇ ਦਾ ਪੂਰਾ ਪ੍ਰਬੰਧ ਰੱਖ ਸਕੇ। ਬਲਕਾਰ ਸਿੰਘ ਨੇ ਅੱਗਿਓਂ ਕਿਹਾ ਕਿ ਇਸ ਤਰ੍ਹਾਂ ਤਾਂ ਇੱਥੇ ਹਰ ਸਾਲ ਹੁੰਦਾ ਹੈ, ਮੈਂ ਇਸ ਹਾਥੀ ਨੂੰ ਕਿਸ ਤਰ੍ਹਾਂ ਰੋਕ ਸਕਦਾ ਹਾਂ? ਉਹ ਕਰਮਚਾਰੀਆਂ ਦੇ ਦਿਮਾਗ ਦੇ ਵਿੱਚ ਹੋਰ ਹੀ ਕੁਝ ਚੱਲ ਰਿਹਾ ਸੀ। ਉਹਨਾਂ ਨੇ ਬਲਕਾਰ ਨੂੰ ਕਹਿ ਦਿੱਤਾ, ਤੂੰ ਸਰਦਾਰ ਹੋ ਕੇ ਡਰ ਰਿਹਾ ਹੈ, ਤੂੰ ਤੇ ਡਰਪੋਕ ਸਰਦਾਰ ਹੈ। ਜਦੋਂ ਬਲਕਾਰ ਸਿੰਘ ਨੇ ਡਰਪੋਕ ਸ਼ਬਦ ਸੁਣਿਆ ਤੇ ਬਲਕਾਰ ਸਿੰਘ ਨੂੰ ਸੰਤ ਜਰਨੈਲ ਸਿੰਘ ਦੀਆਂ ਗੱਲਾਂ ਯਾਦ ਆ ਗਈਆਂ। ਬਲਕਾਰ ਸਿੰਘ ਗੱਤਕੇ ਦਾ ਪਲੇਅਰ ਸੀ ਤੇ ਉਸਨੇ ਕੋਲ ਪਿਆ ਇੱਕ ਮੋਟਾ ਡੰਡਾ ਚੱਕਿਆ ਤੇ ਉਸ ਨੂੰ ਘੁਮਾਉਣਾ ਸ਼ੁਰੂ ਕਰ ਦਿੱਤਾ ਤੇ ਬਿਨਾਂ ਡਰੇ ਉਹ ਹਾਥੀ ਦੇ ਸਾਹਮਣੇ ਜਾ ਕੇ ਖੜ੍ਹਾ ਹੋ ਗਿਆ, ਕਿਉਂਕਿ ਹੁਣ ਸਿੱਖੀ ਉੱਤੇ ਗੱਲ ਆ ਗਈ ਸੀ। ਬਲਕਾਰ ਸਿੰਘ ਨੇ ਇੱਕ ਗੱਡੀ ਉੱਤੇ ਚੜ੍ਹ ਕੇ ਉੱਚੀ ਜਗ੍ਹਾ ਤੇ ਹੋ ਕੇ ਹਾਥੀ ਦੇ ਸਿਰ ਵਿੱਚ ਉਹ ਡੰਡਾ ਜ਼ੋਰ ਦੇ ਨਾਲ ਮਾਰਿਆ। ਅਚਾਨਕ ਹੋਏ ਹਮਲੇ ਦੇ ਨਾਲ ਉਹ ਹਾਥੀ ਡਰ ਗਿਆ। ਡਰ ਦੇ ਨਾਲ ਹਾਥੀ ਸ਼ਾਂਤ ਹੋ ਗਿਆ ਤੇ ਵਨ ਵਿਭਾਗ ਦੀ ਟੀਮ ਵੱਲੋਂ ਹਾਥੀ ਨੂੰ ਫੜ ਕੇ ਇੱਕ ਸਾਈਡ ਤੇ ਕਰ ਦਿੱਤਾ ਗਿਆ। ਇਸ ਹਾਥੀ ਨੇ ਮੇਲੇ ਵਿੱਚ 10 ਬੰਦਿਆਂ ਦੀ ਜਾਨ ਲੈ ਲਈ ਸੀ। ਜੇਕਰ ਬਲਕਾਰ ਸਿੰਘ ਹਾਥੀ ਨੂੰ ਨਾ ਰੋਕਦਾ ਤੇ ਹਾਥੀ ਹੋਰ ਵੀ ਕਈ ਜਾਨਾਂ ਲੈ ਸਕਦਾ ਸੀ। ਇਸ ਲਈ ਸਰਕਾਰ, ਮੰਦਰ ਦੀ ਕਮੇਟੀ ਵੱਲੋਂ ਬਲਕਾਰ ਸਿੰਘ ਦਾ ਸਨਮਾਨ ਕੀਤਾ ਗਿਆ ਤੇ ਉਸ ਇਲਾਕੇ ਦੀ ਸੜਕ ਜੋ ਕਿ ਉਸ ਮੇਲੇ ਦੀ ਜਗ੍ਹਾ ਵੱਲ ਜਾਂਦੀ ਹੈ, ਉਸ ਦਾ ਨਾਂ ਹੀ ਬਲਕਾਰ ਸਿੰਘ ਦੇ ਨਾਂ ਉੱਤੇ ਰੱਖ ਦਿੱਤਾ ਗਿਆ। ਸੋ ਗੁਰੂ ਦੇ ਅੰਮ੍ਰਿਤ ਵਿੱਚ ਐਨੀ ਸ਼ਕਤੀ ਹੈ ਕਿ ਗੁਰੂ ਦਾ ਅੰਮ੍ਰਿਤ ਛਕਿਆ ਹੋਵੇ ਤੇ ਸਿੱਖ ਰਹਿਣੀ ਅਤੇ ਰਹਿਤ ਵਾਲਾ ਹੋਵੇ, ਉਹ ਮਛਲੇ ਹਾਥੀਆਂ ਨਾਲ ਕੀ, ਉਹ ਤੇ ਪੂਰੀ ਦੁਨੀਆ ਦੇ ਨਾਲ ਟੱਕਰ ਲੈ ਸਕਦਾ ਹੈ।
ਸਭਨਾ ਕਾ ਮਾਂ ਪਿਓ ਆਪ ਹੈ, ਮਾਂ ਪਿਓ ਆਪ ਹੈ, ਮਾਂ ਪਿਓ ਆਪ ਹੈ, ਮਾਂ ਪਿਓ ਆਪ ਹੈ, ਮਾਂ ਪਿਓ ਆਪ ਹੈ। ਆਪੇ ਸਾਰ ਕਰੇ, ਆਪੇ ਸਾਰ ਕਰੇ, ਮਾਂ ਪਿਓ ਆਪ ਹੈ, ਮਾਂ ਪਿਓ ਆਪ ਹੈ। ਸਭਨਾ ਕਾ ਮਾਂ ਪਿਓ ਆਪ ਹੈ, ਮਾਂ ਪਿਓ ਆਪ ਹੈ।